ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Sandhu Farm ਚੈਨਲ ਤੇ। ਅੱਜ ਮੈਂ ਇੱਕ ਫਾਰਮ ਤੇ ਗਿਆ ਸੀ ਜੀ, ਆਹ ਦੇਖੋ ਥੱਲੇ ਪਰਾਲੀ ਵਿਛਾ ਕੇ ਤੇ ਪਰਾਲੀ ਦਾ ਪ੍ਰਬੰਧਨ ਵੀ ਹੈ, ਕਿਵੇਂ ਬੱਚੇ ਆਰਾਮ ਨਾਲ ਸੁੱਤੇ ਪਏ ਨੇ। ਆਹ ਵੱਛੀ ਬੈਠੀ ਹੈ ਤੇ ਬਾਈ ਨਾਲ ਤੁਹਾਡੀ ਗੱਲ ਕਰਾਉਣਾ। ਇਹ ਸਾਰੀਆਂ ਇੰਪੋਰਟਡ ਸੀਮਨ ਦੀਆਂ ਨੇ ਜਿੰਨੇ ਵੀ ਬੱਚੇ ਬਾਈ ਕੋਲੇ। ਆਹ ਪਿੱਛੇ ਲੰਬੀ ਲਾਈਨ ਜਾਂਦੀ ਆ, ਦੇਖੋ ਬੈਠੇ ਨਾ ਆਰਾਮ ਨਾਲ ਪਰਾਲੀ ਤੇ ਸੁੱਤੇ ਆ। ਇਹ ਸਾਰੇ ਇੰਪੋਰਟਡ ਸੀਮਨ ਦੇ ਆ ਤੇ ਬਾਈ ਦਾ ਫਾਰਮ ਹੈ, ਬਾਈ ਨਾਲ ਥੋੜ੍ਹੀ ਜਿਹੀ ਤੁਹਾਡੀ ਗੱਲ ਕਰਾਉਣੇ ਆ। ਇੰਪੋਰਟਡ ਸੀਮਨ ਹੀ ਯੂਜ਼ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਕੀ ਨਾਮ ਆਪਣਾ ਜੀ?
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ, ਪਿੰਡ ਬੰਡਾਲਾ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਹਾਂਜੀ।
ਤੇ ਕਿੰਨੇ ਚਿਰ ਤੋਂ ਵੀਰੇ ਆਪਾਂ ਡੇਅਰੀ ਫਾਰਮ ਕਰ ਰਹੇ ਹਾਂ?
ਆਪਾਂ ਜੀ 2007 ਚ ਸਟਾਰਟ ਕੀਤਾ ਸੀ।
ਠੀਕ ਹੈ ਜੀ।
2007 ਤੋਂ ਲੈ ਕੇ ਅੱਜ ਸਮਝ ਲਓ 17-18 ਸਾਲ ਹੋ ਗਏ ਆ।
ਠੀਕ ਹੈ।
ਡੇਅਰੀ ਫਾਰਮ ਦਾ ਧੰਦਾ
ਤੇ ਇੰਪੋਰਟਡ ਸੀਮਨ ਹੀ ਯੂਜ਼ ਕਰਦੇ ਹੋ ਜ਼ਿਆਦਾ ਤੁਸੀਂ?
ਇੰਪੋਰਟਡ ਹੀ, PDFA ਨੇ ਪਹਿਲਾਂ ਲਿਆਂਦਾ ਸੀ ਜੈਕਬ ਬੁੱਲ। ਅੱਛਾ। ਆਪਾਂ ਪਹਿਲਾਂ 1652 ਤੋਂ ਸ਼ੁਰੂ ਹੋਏ ਆ, ਫਿਰ ਜੈਕਬ ਤੋਂ ਸ਼ੁਰੂ ਹੋਏ ਆ, ਫਿਰ ਤਕਰੀਬਨ ਆਪਾਂ ਚੰਗਾ ਹੀ ਸੀਮਨ ਮਤਲਬ ਵਰਤਦੇ ਰਹੇ ਆ, ਹੁਣ ਤੇ ਵਰਲਡ ਵਾਈਡ ਲਾਉਣ ਡਏ।
ਠੀਕ ਹੈ। ਤੇ ਵੈਸੇ ਜਿਵੇਂ ਆਪਾਂ ਇਹ ਕਾਰੋਬਾਰ ਹੈ, ਕੋਈ ਨਵੇਂ ਮੁੰਡੇ ਕਰਨਾ ਚਾਹੁੰਦੇ ਨੇ, ਕਿਵੇਂ ਆ ਜੀ ਕੰਮ ਇਹ ਡੇਅਰੀ ਫਾਰਮ ਦਾ?
ਭਾਜੀ, ਬਹੁਤ ਵਧੀਆ ਕੰਮ ਆ। ਜਿਹੜਾ ਵੀਰ 50 ਲੱਖ ਲਾ ਕੇ ਅਮਰੀਕਾ ਜਾਣਾ ਨਾ, ਹਾਂ, ਉਹਦੇ ਨਾਲੋਂ ਚੰਗਾ ਕਿ ਆਪਣਾ 50 ਲੱਖ ਇੱਥੇ ਲਾ ਲੇ ਤੇ ਤੀਜੇ ਸਾਲ ਨੂੰ ਮਤਲਬ ਉਹਨੂੰ ਉਹਦੀ ਪੂਰੀ ਅਮਰੀਕਾ ਜਿੰਨੀ ਕਮਾਈ ਮਿਲੂਗੀ। ਨਾਲੇ ਇੱਕ ਸਕੂਨ ਦੀ ਜ਼ਿੰਦਗੀ ਆ।
ਹਾਂ, ਵੀ ਆਪਦਾ ਕੰਮ ਆ।
9 ਵਜੇ ਵਿਹਲੇ ਹੋ ਜਾਂਦੇ ਆ, 5 ਵਜੇ ਉੱਠੀਦਾ।
ਠੀਕ ਹੈ।
ਤੇ ਦਿਨੇ ਤਕਰੀਬਨ ਵਿਹਲਿਆਂ ਵਾਲਾ ਹੀ ਕੰਮ ਆ।
ਠੀਕ ਹੈ।
ਤੇ ਸ਼ਾਮਾਂ ਨੂੰ ਫਿਰ ਆਪਾਂ ਨੂੰ 2-3 ਘੰਟੇ ਕੰਮ ਪੈਂਦਾ।
ਉਂਝ ਕੰਮ ਪੂਰਾ ਧਿਆਨ ਨਾਲ ਕਰਨ ਵਾਲਾ ਨਾ।
ਇਹ ਪੂਰਾ ਮਤਲਬ ਕਿ ਧਿਆਨ ਨਾਲ ਕਰਨ ਵਾਲਾ, ਇੱਕ ਤੇ ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ। ਹਾਂ। ਦੂਜੀ ਗੱਲ, ਉਹ ਲੇਬਰ ਨੂੰ ਵੀ ਤੇ ਜਾਨਵਰਾਂ ਨੂੰ ਬੰਦਾ ਪਿਆਰ ਕਰੇ ਕਿ ਮੇਰੀ ਲੇਬਰ ਨਾ ਵੀ ਕਰੇ। ਹਾਂ। ਲੇਬਰ ਵਿਚਾਰੀ ਸਾਰੀ ਦਿਹਾੜੀ ਖਪਾ ਕਰਦੀ ਆ, ਜੇ ਆਪਣੇ ਕੋਲ ਲੇਬਰ ਨਾ ਹੋਈ, ਹਾਂ, ਤਾਂ ਵੀ ਫਾਰਮ ਨਹੀਂ ਚੱਲਣਾ।
ਠੀਕ ਹੈ।
ਤੇ ਤੀਜੀ ਗੱਲ, ਚੰਗਾ ਸੀਮਨ ਵਰਤੇ। ਹੁਣ ABS ਆ, ਬਹੁਤ ਵਧੀਆ ਕੰਪਨੀ ਆ।
ਠੀਕ ਹੈ।
ਵਰਲਡ ਵਾਈਡ ਆ, ਮਤਲਬ CRI ਆ। ਹਾਂ। ਤੇ ਚੰਗੀ ਕੰਪਨੀ ਦਾ, ਸੈਗ ਵੀ ਚੰਗਾ ਹੀ ਆ।
ਠੀਕ ਹੈ।
ਮਤਲਬ ਉਹਦੀ ਆਪਾਂ ਨੂੰ ਪੂਰੀ ਪਾਲਿਸੀ ਬਣਾਉਣੀ ਪਊਗੀ ਕਿੱਦਾਂ ਆਪਾਂ ਲਾਉਣਾ।
ਵੀ ਆਪਾਂ ਨੂੰ ਕੀ ਜ਼ਰੂਰਤ ਹੈ, ਕਿਵੇਂ ਦਾ ਆਪਾਂ ਨੂੰ ਸੀਮਨ ਚਾਹੀਦਾ, ਉਹ ਆਪਾਂ ਸਿਲੈਕਟ ਕਰਨਾ।
ਇਹਦੇ ਚ ਨਾ ਜੀ, ਇੱਕ ਤੇ ਸੀਮਨ ਦਾ ਤੇ ਚਲੋ ਆਪਾਂ ਨੂੰ ਜ਼ਿਆਦਾ ਸੂਏ ਦੇਣ ਗਾਂ ਤੇ ਬਿਮਾਰ ਘੱਟ ਹੋਵੇ ਤੇ ਮਸਟਾਈਟਸ ਘੱਟ ਹੋਵੇ। ਦੂਜੀ ਗੱਲ ਇਹ ਆ ਕਿ ਜਿਹੜਾ ਇਹ ਸੀਮਨ ਦਾ ਵੀ ਰੋਲ ਹੈਗਾ, ਬਾਕੀ ਆਪਣਾ ਮੈਨੇਜਮੈਂਟ ਆ।
ਮੈਨੇਜਮੈਂਟ ਦਾ ਰੋਲ ਬਹੁਤ ਹੀ ਵੱਡਾ।
ਹਾਂ, ਸਾਈਲੇਜ ਮਤਲਬ ਆਪਣੇ ਕੋਲ ਤਕਰੀਬਨ ਸਾਲ ਭਰ ਦਾ ਚਾਹੀਦਾ।
ਠੀਕ ਹੈ।
ਤੇ 10 ਕਿਲੋ ਰਾਈ ਘਾਹ ਮਤਲਬ ਜਾਨਵਰ ਨੂੰ ਪੈਣਾ ਚਾਹੀਦਾ।
ਅੱਛਾ, ਸਿਆਲ ਚ ਪਾਉਣੇ ਹੋ ਠੀਕ ਹੈ।
ਪੱਕਾ ਪੈਣਾ ਚਾਹੀਦਾ। ਜੇ ਪਾ ਸਕਦੇ ਜੋ। ਤੇ ਦੂਜੀ ਆ ਕਿ ਇਹ ਵੇਖੋ ਧੰਦਾ ਮਤਲਬ ਆਪਣੇ ਮੁੱਢ ਕਦੀਮ ਤੋਂ ਜੁੜਿਆ। ਹਾਂ। ਇਹਦੇ ਨਾਲ ਆਪਣੇ ਪਿਤਾ ਪੁਰਖ ਮਤਲਬ ਕਿੱਤਾ ਜੁੜਿਆ, ਇਹ ਤੇ ਬਹੁਤ ਸੌਖਾ।
ਬਿਲਕੁਲ, ਬਿਲਕੁਲ।
ਮੈਂ ਵੇਹਨਾ ਵੀਡੀਓ ਦੇ ਵਿੱਚ ਅਮਰੀਕਾ 'ਚ, ਇਟਲੀ 'ਚ, ਨਿਊਜ਼ੀਲੈਂਡ 'ਚ ਪੰਜਾਬੀ ਮੁੰਡੇ ਵਿਚਾਰੇ ਉੱਥੇ ਕੰਮ ਕਰਦੇ ਆ। ਠੀਕ ਆ, ਲੱਖ 2 ਲੱਖ ਰੁਪਈਆ ਮਹੀਨਾ ਬਣਾਉਂਦੇ ਆ, ਪਰ ਉਹਨਾਂ ਨੂੰ ਕੰਮ ਬਹੁਤ ਪੈਂਦਾ। ਇੱਥੇ ਜਿਹੜਾ ਮਤਲਬ ਆਪਣੇ ਪੰਜਾਬ 'ਚ ਤੇ ਮੌਜ ਆ, ਵੇਖੋ, ਆਪਾਂ 24 ਘੰਟੇ, ਚਲੋ ਮੇਰੇ ਵਰਗੇ ਵੀ ਵਿਚਾਰੇ ਫੇਸਬੁੱਕ ਵਾਲੇ ਗਾਲਾਂ ਕੱਢਦੇ ਕਦੀ ਮੋਦੀ ਨੂੰ, ਕਦੀ ਭਗਵੰਤ ਮਾਨ ਨੂੰ। ਪਰ ਵੇਖੋ, ਉਹ ਤੇ ਮਤਲਬ ਉਹਨਾਂ ਦੇ ਪਾਲਿਸੀਆਂ ਬਣਾਉਣੀਆਂ।
ਹਾਂਜੀ, ਹਾਂਜੀ।
ਇਹ ਤੇ ਨੌਜਵਾਨਾਂ ਨੂੰ ਕੰਮ ਕਰਨਾ ਪੈਣਾ।
ਠੀਕ ਹੈ।
ਤੇ ਨੌਜਵਾਨਾਂ ਨੂੰ ਚਾਹੀਦਾ ਥੋੜ੍ਹੀ ਹਿੰਮਤ ਰੱਖਣ, ਸਵੇਰੇ 5 ਵਜੇ ਉੱਠਣ ਤੇ ਕੋਈ ਟੈਨਸ਼ਨ ਹੀ ਨਹੀਂ ਆ। ਪੰਜਾਬ 'ਚ ਤੇ ਨਜ਼ਾਰੇ ਆ, ਬਿਜਲੀ ਫ੍ਰੀ, ਕਣਕ ਵੀ ਮਿਲਦੀ ਆ, ਮਤਲਬ ਬੀਬੀਆਂ ਨੂੰ ਬੱਸਾਂ ਦਾ ਕਿਰਾਇਆ, ਕਿੱਡੀਆਂ ਵੇਖੋ ਸਹੂਲਤਾਂ। ਹਾਂ। ਤੁਸੀਂ ਕੈਨੇਡਾ ਅਮਰੀਕਾ ਜਾਓਗੇ ਨਾ, ਤੁਹਾਨੂੰ ਪਤਾ ਲੱਗ ਜੂ ਕਿ ਪੰਜਾਬ ਵਾਕਈ ਪੰਜਾਬ ਆ।
ਠੀਕ ਹੈ।
ਠੀਕ ਆ, ਉੱਥੇ ਮਤਲਬ ਸੈਂਟ ਸੁੰਟ ਵੱਧ ਪਾਉਂਦੇ ਆ, ਮਤਲਬ ਪਰਫਿਊਮ ਫਰਫਿਊਮ ਪਾ ਕੇ ਆਪਾਂ ਨੂੰ ਖਵਾਉਂਦੇ, ਪਰ ਅਸਲ 'ਚ ਉਹ ਬੰਦੇ ਗੁਲਾਮ ਆ। ਜੇ ਆਪਣੇ ਮਤਲਬ ਭਗਤ ਸਿੰਘ ਨੇ, ਰਾਜਗੁਰੂ ਸੁਖਦੇਵ ਨੇ, ਜੇ ਆ ਭਗਤ ਸਿੰਘ ਮਤਲਬ ਕਹਿ ਲਈਏ ਧਰਨੇ ਲਾ ਕੇ ਕੱਢਿਆ ਸੀ ਨਾ, ਸਮਝ ਲਓ ਬੰਦਿਆਂ ਨੇ ਜਾਣ ਕੇ ਨਹੀਂ ਕੱਢਿਆ, ਪੰਜਾਬ ਹੈ ਹੀ ਸੋਨਾ।
ਠੀਕ ਹੈ, ਠੀਕ।
ਹਾਂਜੀ।
ਬਹੁਤ ਧੰਨਵਾਦ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਬਾਈ ਦਾ ਬਹੁਤ ਸੋਹਣਾ ਫਾਰਮ ਹੈ ਜੀ। ਆਹ ਦੇਖ ਰਹੇ ਹੋ ਸਕਰੀਨ ਦੇ ਉੱਪਰ ਤੁਸੀਂ ਵੱਛੀਆਂ, ਬੜੀ ਟੌਪ ਦੀ ਬਰੀਡ ਆ ਬਾਈ ਕੋਲੇ। ਆਹ ਗਾਵਾਂ ਦੇਖੋ, ਪੂਰੇ ਪੂਰੇ ਨਜ਼ਾਰੇ ਲੈਂਦੀਆਂ। ਨਾਲੇ ਖੁਰਲੀ ਵੀ ਬਾਈ ਨੇ ਪੁਰਾਣੇ ਟਾਈਮ ਦੀ ਬਣਾਈ। ਇੱਥੋਂ ਹੀ ਤੁਹਾਨੂੰ ਅੰਦਾਜ਼ਾ ਹੋ ਜਾਣਾ ਵੀ ਬਾਈ ਦਾ ਕੰਮ ਬਹੁਤ ਪੁਰਾਣਾ ਹੈ, ਕਿਉਂਕਿ ਆਹ ਖੁਰਲੀਆਂ ਬਹੁਤ ਸਾਲ ਪਹਿਲਾਂ ਬਣਦੀਆਂ ਸੀਗੀਆਂ ਤੇ ਉਦੋਂ ਦੀ ਚੱਲਦੀ ਆਉਂਦੀ ਹੈ। ਆਹ ਨਾਲ ਉੱਪਰ ਫੋਗਰ ਵਗੈਰਾ, ਵੱਡੇ ਪੱਖੇ, ਸ਼ੈੱਡ ਉੱਚਾ ਹੈ। ਸੋਹਣਾ ਸਿਸਟਮ ਹੈ ਜੀ, ਸੋਹਣੀ ਮੈਨੇਜਮੈਂਟ ਹੈ। ਧੰਨਵਾਦ ਜੀ।